ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਅੱਜ ਅਸੀਂ ਬਣਾਉਣ ਜਾ ਰਹੇ ਹਾਂ ਜੀ ਐਗ ਟੂ Popcorn ਦੇ ਨਵੇਂ ਤਰੀਕੇ ਦੇ ਨਾਲ, ਤੇ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਅਸੀਂ ਕਿਵੇਂ ਬਣਾ ਸਕਦੇ ਹਾਂ, ਸਾਡੇ ਬੱਚੇ ਕਿਵੇਂ ਬਣਾ ਸਕਦੇ ਆ। ਮੈਂ ਗੈਸ ਦੇ ਉੱਪਰ ਰੱਖ ਲਿਆ ਹੋਇਆ ਜੀ ਤਵਾ, ਤੇ ਗੈਸ ਮੈਂ ਅਜੇ ਔਨ ਨਹੀਂ ਕੀਤਾ ਹੋਇਆ। ਇਹਦੇ ਉੱਪਰ ਅਸੀਂ ਰੱਖਾਂਗੇ ਫੋਇਲ ਪੇਪਰ ਆਪਣਾ। ਇਸ ਤਰ੍ਹਾਂ ਅਸੀਂ ਫੋਇਲ ਪੇਪਰ ਨੂੰ ਰੱਖ ਲੈਣਾ ਹੈ। ਤੇ ਐਗ ਟੂ Popcorn ਦਾ ਅਸੀਂ ਜਿਹੜਾ ਪੈਕੇਟ ਆ ਕੱਟ ਕੇ ਕਰ ਲਿਆ ਹੋਇਆ ਆ, ਤੇ ਹੁਣ ਅਸੀਂ ਇਹਦੇ ਉੱਪਰ ਇਦਾਂ ਪੈਕੇਟ ਜਿਹੜਾ ਆ ਸਾਰਾ ਇਦਾਂ ਪਾ ਦੇਣਾ ਹੈ। ਤੇ ਹੁਣ ਅਸੀਂ ਇਹਨੂੰ ਥੋੜਾ ਥੋੜਾ ਕਰਕੇ ਇਸ ਤਰ੍ਹਾਂ ਕਵਰ ਕਰ ਦੇਵਾਂਗੇ। ਇਸ ਤਰ੍ਹਾਂ ਕਵਰ ਕਰ ਦਾਂਗੇ ਥੋੜਾ ਜਿਹਾ ਦੂਰ ਦੂਰ ਤੋਂ ਕਰਕੇ ਨਾ, ਕਿ ਜਿਹਦੇ ਵਿੱਚ ਸਾਡੇ Popcorn ਜਦੋਂ ਬਣਨੇ ਆ ਨਾ, ਉਹ ਵਿੱਚ ਇਹਦੇ ਪੂਰੇ ਆ ਸਕਣ। ਗੈਸ ਨੂੰ ਅਸੀਂ ਔਨ ਕਰਾਂਗੇ। ਪਹਿਲਾਂ ਅਸੀਂ ਔਨ ਨਹੀਂ ਕੀਤਾ ਕਿਉਂਕਿ ਫੋਇਲ ਪੇਪਰ ਜਲਦੀ ਗਰਮ ਹੋ ਜਾਂਦਾ ਨਾ, ਇਸ ਲਈ ਇਸ ਤਰ੍ਹਾਂ। ਹੁਣ ਅਸੀਂ ਗੈਸ ਨੂੰ ਔਨ ਕਰਾਂਗੇ ਤੇ ਹੁਣ ਇਹਦੇ ਵਿੱਚ ਇਦਾਂ ਹੀ Popcorn ਜਿਹੜੇ ਸਾਡੇ ਬਣ ਕੇ ਤਿਆਰ ਹੋਣਗੇ ਜੀ। ਇਹਦੇ ਵਿੱਚ ਸਟੀਮ ਦੇ ਨਾਲ ਹੀ ਹੋ ਜਾਣੇ ਆ। ਦੇਖਦੇ ਹਾਂ, ਅਸੀਂ ਫੁੱਲ ਫਲੇਮ ਤੇ ਰੱਖੇ ਹੋਏ ਆ। ਆ ਦੇਖੋ ਹਨਾ, ਗੈਸ ਔਨ ਕਰਦੇ ਆ ਫੋਇਲ ਪੇਪਰ ਗਰਮ ਹੋ ਜਾਂਦਾ ਬਹੁਤ ਜਲਦੀ, ਇਸ ਲਈ ਮੈਂ ਬਾਅਦ ਵਿੱਚ ਕੀਤਾ ਤਾਂ ਕਿ ਆਪਣਾ ਹੱਥ ਨਾ ਜਲੇ। ਹੁਣ ਤੁਸੀਂ ਦੇਖ ਵੀ ਸਕਦੇ ਹੋ ਤੇ ਸੁਣ ਵੀ ਸਕਦੇ ਹੋ ਕਿ ਆ ਜਿਹੜਾ ਦੇਖੋ ਇੰਨਾ ਜ਼ਿਆਦਾ ਤਵਾ ਗਰਮ ਹੋ ਚੁੱਕਾ ਹੈ ਨਾ, ਕਿ ਇਹ ਦੇਖੋ ਧੂੰਆਂ ਨਿਕਲ ਰਿਹਾ ਆ, ਸਾਫ਼ ਪਤਾ ਚੱਲਦਾ ਪਿਆ, ਤੇ Popcorn ਅੰਦਰ ਜਿਹੜੇ ਆ ਬਣਦੇ ਪਏ ਆ, ਤੇ ਆਵਾਜ਼ ਆਣੀ ਜਿਹੜੀ ਸ਼ੁਰੂ ਹੋ ਗਈ ਹੋਈ ਆ। ਤੇ ਅਸੀਂ ਫੁੱਲ ਫਲੇਮ ਤੇ ਰੱਖਿਆ ਹੋਇਆ ਆ। ਹਾਂਜੀ, ਦੇਖ ਸਕਦੇ ਤੁਸੀਂ, ਦੇਖੋ ਬਣਦੇ ਪਏ ਆ ਹਨਾ Popcorn, ਤਾਂ ਹੀ ਉਹ ਦੇਖੋ ਉੱਪਰ ਨੂੰ ਹੋ ਰਿਹਾ ਆ, ਆਵਾਜ਼ ਵੀ ਆ ਰਹੀ ਹੈ। ਫੋਇਲ ਪੇਪਰ ਵੇਖੋ ਉੱਪਰ ਹੋ ਗਿਆ ਹੋਇਆ। ਬਾਹਰ ਆ ਗਏ। ਬਸ ਇਸ ਤਰ੍ਹਾਂ ਅਸੀਂ ਹਲਕਾ ਜਿਹਾ ਇਹਨੂੰ ਫੜ ਲਵਾਂਗੇ।
ਬਸ ਮੈਂ ਹਲਕਾ ਜਿਹਾ ਉੱਪਰ ਰੱਖਿਆ ਹੋਇਆ ਆ। ਬਸ ਗੈਸ ਨੂੰ ਅਸੀਂ ਹੁਣ ਆਫ ਕਰ ਦਿੱਤਾ ਹੋਇਆ, ਕਿਉਂਕਿ Popcorn ਤੁਹਾਨੂੰ ਪਤਾ ਥੋੜ੍ਹੇ ਹੀ ਸੀਗੇ, ਜ਼ਿਆਦਾ ਨਹੀਂ ਸੀਗੇ। ਬਸ ਹੁਣ ਹੋ ਗਏ ਹੋਏ ਆ ਜੀ। ਦੇਖੋ ਆਈਡੀਆ ਕਿੰਨਾ ਵਧੀਆ ਨਾ। ਹੀਟ ਦੇਖੋ ਕਿੰਨੀ ਹੋ ਗਈ ਹੋਈ ਹੈ ਤੇ ਕਿੰਨਾ ਫਲਫੀ ਹੋ ਗਿਆ ਹੋਇਆ ਹੈ ਨਾ, ਸਾਫ਼ ਪਤਾ ਚੱਲਦਾ ਪਿਆ ਕਿ Popcorn ਸਾਡੇ ਜਿਹੜੇ ਬਣ ਗਏ ਹੋਏ ਆ। ਤੇ ਐਦਾਂ ਕਿ ਹੱਥ ਨਾ ਜਲ ਜਾਵੇ, ਨਹੀਂ ਤੇ ਫੋਇਲ ਪੇਪਰ ਤੁਸੀਂ ਥੋੜ੍ਹਾ ਹੋਰ ਵੱਡਾ ਲੈ ਸਕਦੇ ਹੋ। ਮੈਂ ਇੱਧਰੋਂ ਸਾਈਡਾਂ ਤੋਂ ਕਵਰ ਕਰ ਦਿੱਤਾ ਹੋਇਆ ਸੀ ਜ਼ਿਆਦਾ, ਤੇ ਇਹ ਵਾਲਾ ਨਾ ਪਕੜ ਨਹੀਂ ਰਹੀ ਇਹਦੀ, ਖੁੱਲ੍ਹ ਗਿਆ ਹੋਇਆ। ਮੈਂ ਇਸ ਤਰ੍ਹਾਂ ਕਰ ਦਿੱਤਾ ਹੋਇਆ, ਹੱਥ ਨਾ ਨਾ ਕਰਿਓ, ਹੱਥ ਵੀ ਇੱਦਾਂ ਮਤਲਬ ਜਿਹੜਾ ਗਰਮ ਹੋ ਸਕਦਾ ਆਪਣਾ, ਸੜ ਸਕਦਾ ਆ। ਹੁਣ ਅਸੀਂ ਦੇਖਦੇ ਹਾਂ Popcorn ਆਪਣੇ। ਦੇਖੋ ਜੀ, ਨਾ ਤੇ ਕੋਈ ਬਰਤਨ ਸਾਡੇ ਬਰਤਨ ਵੀ ਨਹੀਂ ਗੰਦਾ ਹੋਇਆ ਤੇ ਨਾ ਬਰਤਨ ਸਾਫ਼ ਕਰਨ ਦਾ ਕੋਈ ਝੰਜਟ ਨਾ ਕੁਛ, ਤੇ ਕਿੰਨੇ ਵਧੀਆ Popcorn। ਇੱਦਾਂ ਹੀ ਤੁਸੀਂ ਇਹਨੂੰ ਪਲੇਟ 'ਚ ਰੱਖੋ, ਫੋਇਲ ਪੇਪਰ ਨੂੰ ਇਸ ਤਰ੍ਹਾਂ ਉੱਪਰੋਂ ਫੜ ਲਓ, ਨੀਚੇ ਤੋਂ ਗਰਮ ਹੋਣਾ ਹੈ, ਉੱਪਰ ਨਹੀਂ ਹੈਗਾ ਗਰਮ। ਇਸ ਤਰ੍ਹਾਂ ਤੁਸੀਂ ਫੜ ਕੇ ਪਲੇਟ 'ਚ ਰੱਖੋ ਤੇ ਸਰਵ ਕਰ ਦਿਓ, ਤੇ ਆਪਣੇ ਬੱਚਿਆਂ ਨੂੰ ਵੀ ਸਿਖਾ ਦਿਓ ਕਿ ਇੱਦਾਂ ਬਹੁਤ ਹੀ ਜਲਦੀ ਜਿਹੜੇ Popcorn ਬਿਨਾਂ ਬਰਤਨ ਗੰਦਾ ਕੀਤੇ ਹੀ ਜਿਹੜੇ ਆ ਬਹੁਤ ਵਧੀਆ ਤਰੀਕੇ ਦੇ ਨਾਲ ਸਾਡੇ Popcorn ਬਣ ਕੇ ਰੈਡੀ ਹੁੰਦੇ ਆ। ਇਹ ਮੇਰਾ ਆਈਡੀਆ ਮੈਨੂੰ ਮੇਰੇ ਬੱਚਿਆਂ ਨੂੰ ਬਹੁਤ ਵਧੀਆ ਲੱਗਿਆ ਸੀ। ਬੱਚੇ ਫਟਾਫਟ ਫੋਇਲ ਪੇਪਰ 'ਤੇ ਹੁਣ ਬਣਾ ਲੈਂਦੇ ਆ। ਤੇ ਤੁਹਾਨੂੰ ਮੇਰਾ ਆਈਡੀਆ ਮਤਲਬ ਕਿਵੇਂ ਦਾ ਲੱਗਿਆ ਹੈ ਨਾ, ਯੂਨੀਕ ਜਿਹਾ ਆਈਡੀਆ, ਤੇ ਇਹਨੂੰ ਤੁਸੀਂ ਵੀ ਅਜਮਾ ਕੇ ਜ਼ਰੂਰ ਦੇਖਿਓ। ਬਹੁਤ ਹੀ ਵਧੀਆ ਮੇਰੀਆਂ ਭੈਣਾਂ ਵਾਸਤੇ ਯੂਜ਼ਫੁਲ ਟ੍ਰਿਕ ਹੈ। ਠੀਕ ਹੈ ਜੀ, ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਆ, ਤੇ ਤੁਸੀਂ ਕਰਕੇ ਜ਼ਰੂਰ ਦੇਖਣਾ ਹੈ ਇਹਨੂੰ। ਮਿਲਦੇ ਹਾਂ ਕਿਸੇ ਨੈਕਸਟ ਵਲੌਗ ਨਾਲ। Thank you.